ਆਪ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਓ, ਗੁਰੂ ਕੇ ਮਹਿਲ ਹਜ਼ੂਰ ਦੇ ਦਰ ਤੇ ਜ਼ਰੂਰ ਮੱਥਾ ਟੇਕ ਕੇ ਆਇਆ ਕਰੋ। ਉਸ ਦਾ ਕਾਰਨ ਅਠਵੰਜਾ ਸਾਲ ਦੇ ਕਰੀਬ ਜੋ ਉੱਥੇ ਲਿਖਿਆ ਹੋਇਆ ਹੈ, ਅਠਵੰਜਾ ਸਾਲ ਦੇ ਕਰੀਬ ਗੁਰੂ ਜੋਤ ਨੇ ਆਪਣਾ ਘਰ, ਆਪਣਾ ਟਿਕਾਣਾ ਉੱਥੇ ਹੀ ਰੱਖਿਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ, ਭਾਵਾਂ ਕੁਝ ਸਮਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਵਡਾਲੀ ਚਲੇ ਗਏ, ਜਿੱਥੇ ਗੁਰਦੁਆਰਾ ਛੇਹਰਟਾ ਸਾਹਿਬ ਹੈ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਗਮਨ ਹੋਇਆ। ਪਰ ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਤਿੰਨ ਪਾਤਸ਼ਾਹੀਆਂ ਨੇ ਆਪਣਾ ਵਸੇਬਾ ਪਰਿਵਾਰ ਦਾ ਉਸ ਘਰ ਵਿੱਚ ਰੱਖਿਆ ਜਿਸ ਨੂੰ ਆਪਾਂ ਗੁਰੂ ਕਾ ਮਹਿਲ ਕਹਿੰਦੇ ਹਾਂ, ਗੁਰੂ ਕੇ ਮਹਿਲ ਸ਼ਬਦ ਵਰਤਨੇ।